ਪਵਿੱਤਰ ਧਰਤੀ, ਲਿਖਾਰੀਆਂ ਦੀ ਧਰਤੀ, ਖਿਡਾਰੀਆਂ ਦੀ ਧਰਤੀ, ਬਾਬਾ ਬੈਂਸੀਆਣੇ ਦੀ ਧਰਤੀ, ਪੁਜਾਰੀਆਂ ਦੀ ਧਰਤੀ, ਕ੍ਰਾਂਤੀਕਾਰੀ ਲੋਕਾਂ ਦੀ ਧਰਤੀ। ਮੈਂ ਨਮਨ ਕਰਦਾ, ਸਿਜਦਾ ਕਰਦਾ ਇਸ ਧਰਤੀ ਨੂੰ। ਜਿੰਨੇ ਵੀ ਤੁਸੀਂ ਚੱਲ ਕੇ ਆਏ ਹੋ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਟੇਜ ਤੇ ਮੇਰੇ ਕੈਬਨਿਟ ਦੇ ਬਹੁਤ ਹੀ ਅਹਿਮ ਸਾਥੀ, ਜਿਨ੍ਹਾਂ ਦੇ ਕੋਲੇ ਵਿੱਤ ਮੰਤਰਾਲਾ ਹੈ, ਹਰਪਾਲ ਚੀਮਾ ਜੀ, ਤੁਹਾਡੇ ਆਪਣੇ ਐਮਐਲਏ, ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਜੀ, ਨਾਲ ਸਾਡੇ ਚੇਅਰਮੈਨ ਸਾਹਿਬਾਨ ਬੈਠੇ ਹੈ, ਨਾਲ ਸਾਡੇ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਸ਼ਖਸੀਅਤਾਂ ਬੈਠੀਆਂ, ਡੀਸੀ ਸਾਹਿਬ ਬੈਠੇ ਹੈ, ਮਨਦੀਪ ਸਿੰਘ ਸਿੱਧੂ ਜੀ, ਆਈਜੀ ਸਾਹਿਬ ਬੈਠੇ ਹੈ, ਸਾਰਾ ਪ੍ਰਸ਼ਾਸਨ ਦਿੜ੍ਹਬੇ ਦਾ ਵੀ ਔਰ ਸੰਗਰੂਰ ਦੀ ਔਰ ਦਿੜ੍ਹਬੇ ਦੀ ਸਾਰੀ ਪ੍ਰੈਸ ਹੈ, ਮੇਰੇ ਦੋਸਤ ਮਿੱਤਰ ਹੀ ਨੇ ਸਾਰੇ। ਔਰ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਮਈ 2023 ਦੀ ਗੱਲ ਹੋਣੀ ਚਾਹੀਦੀ ਸਾਹਿਬ, ਮਈ 2023 ਚ ਇੱਥੇ ਆਏ ਸੀ, ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ, ਇੱਕ ਦਫ਼ਤਰ ਬਣਾਵਾਂਗੇ, ਜਿਸ 'ਚ ਸਾਰੇ ਦਫ਼ਤਰ ਇਕੱਠੇ ਹੀ ਹੋਣਗੇ ਇੱਕੋ ਛੱਤ ਥੱਲੇ। ਪਹਿਲਾਂ ਕਿੱਥੇ ਜਾਂਦੇ ਸੀ? ਕਮਾਲਪੁਰੇ, ਮਰਦ ਖੇੜੇ, ਤੂਰ ਬੰਜਾਰੇ, ਛੂਲਰ ਘਰਾਟ, ਤੇ ਜਿਹੜੇ ਡੀਐਸਪੀ ਜਾਂ ਉਹ ਕੋਈ ਮਾਰਕੀਟ ਤੋਂ ਬੜੇ ਦਫ਼ਤਰ ਚ, ਇੱਧਰ ਨੂੰ ਜਾਓ, ਇੱਧਰ ਨੂੰ ਜਾਓ, 3-4 ਦਿਨ ਘੁੰਮਦੇ ਸੀ। ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇੱਕੋ ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ 2-4 ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ ਹੈ, ਆਪਣਾ ਆਰਾਮ ਨਾਲ ਕਰੇ। ਇਹ ਸਾਰੇ ਪੰਜਾਬ 'ਚ ਕਰ ਰਹੇ ਹਾਂ ਅਸੀਂ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਜਿਹੀਆਂ ਤੋਂ ਖਹਿੜਾ ਛਡਾਇਆ ਮੈਂ। ਉਹ ਲਾਲ ਇੱਟਾਂ ਵਾਲੀ ਬਣਾ ਕੇ ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇੱਥੇ ਤਾਂ ਕੰਮ ਖਰਾਬ ਹੋ ਗਿਆ। ਲਾਲ ਇੱਟਾਂ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ 20 ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜਿਹੀਆਂ ਲਾ ਆਉਂਦੇ ਆ, ਪ੍ਰੈਸਿੰਗ ਜੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਸੋ ਇਸ ਕਰਕੇ ਜੋ ਕੁਝ ਨਵਾਂ ਬਣ ਰਿਹਾ ਹੈ, ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ ਹੈ, ਆਉਣ ਵਾਲੀਆਂ ਜਨਰੇਸ਼ਨ ਵਾਸਤੇ ਬਣ ਰਿਹਾ ਹੈ।
ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ।
ਦੇਖੋ, ਦਿੜਬੇ ਨੂੰ ਸਬ ਡਿਵੀਜ਼ਨ ਦਾ ਦਰਜਾ ਕਾਫੀ ਅਰਸੇ ਪਹਿਲਾਂ ਮਿਲਿਆ ਸੀ, ਬਹੁਤ ਸਾਲ ਪਹਿਲਾਂ ਮਿਲਿਆ ਸੀ, ਪਰ ਲੇਕਿਨ ਦਫ਼ਤਰ ਨਾ ਹੋਣ ਦੇ ਕਾਰਨ ਐਸਡੀਐਮ ਸਾਹਿਬ ਦਾ ਦਫ਼ਤਰ ਜਿਹੜਾ ਉਹ ਮਾਰਕੀਟ ਕਮੇਟੀ 'ਚ ਚੱਲਦਾ ਸੀ, ਸਾਡੇ ਡੀਐਸਪੀ ਦਾ ਦਫ਼ਤਰ ਉਹ ਵੀ ਮਾਰਕੀਟ ਕਮੇਟੀ ਸੂਦਰ ਚੱਲਦਾ ਸੀ, ਸਾਡੇ ਸੀਡੀਪੀਓ ਸਾਹਿਬ ਦਾ ਦਫ਼ਤਰ ਉਹ ਮਰਦਖੇੜੇ ਪਿੰਡ ਚੱਲਦਾ ਸੀ, ਬੀਡੀਪੀਓ ਸਾਹਿਬ ਦਾ ਦਫ਼ਤਰ ਤੂਰ ਬੰਜਾਰੇ ਪਿੰਡ ਚੱਲਦਾ ਸੀ, ਕੋਈ ਯਾਨੀ ਕਿਸੇ ਪਿੰਡ ਚੱਲਦਾ ਸੀ, ਕੋਈ ਕਿਸੇ ਪਿੰਡ ਚੱਲਦਾ ਸੀ ਔਰ ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਬਹੁਤ ਜੇਕਰ ਛੋਟਾ ਮੋਟਾ ਕੋਈ ਕੰਮ ਕਰਾਉਣਾਗਾ, ਵੱਖ-ਵੱਖ ਜਿਹੜਾ ਪਿੰਡਾਂ 'ਚ ਜਾਣਾ ਪੈਂਦਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬਤੌਰ ਜਦੋਂ ਮੁੱਖ ਮੰਤਰੀ ਸਹੁੰ ਚੁੱਕੀ ਤਾਂ ਤੁਰੰਤ ਅਸੀਂ ਇਸ ਚੀਜ਼ ਦਾ ਸਭ ਤੋਂ ਪਹਿਲਾਂ ਐਕਸ਼ਨ ਲਿਆ ਔਰ 1.5 ਸਾਲ ਪਹਿਲਾਂ ਇਸ ਬਿਲਡਿੰਗ ਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਰੱਖ ਕੇ ਗਏ ਸੀਗੇ। ਅੱਜ ਉਹ ਮੁਕੰਮਲ ਹੋਈ ਆ, ਲੋਕਾਂ ਨੂੰ ਸਮਰਪਿਤ ਕੀਤੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਆ। ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਹਲਕਾ ਦਿੜਬਾ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਕਿ ਤੁਹਾਡੀ ਚਿਰਕੋਣੀ ਮੰਗ ਆ ਜਿਹੜੀ ਉਹ ਅੱਜ ਪੂਰੀ ਪੂਰੀ ਹੋਈ ਹੈਗੀ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਇੱਕੋ ਛੱਤ ਥੱਲੇ ਜਿਹੜੇ ਨੇ ਉਹ ਸਾਰੇ ਕੰਮ ਹੋਣਗੇ ਲੋਕਾਂ ਦੇ।
ਜਿਵੇਂ ਸਰ, ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਟਾਈਮ ਦੇ ਵਿੱਚ ਬਣਿਆ? ਕਿਉਂਕਿ cm ਸਾਹਿਬ ਨੇ ਕਿਹਾ ਸੀ ਵੀ 1.5 ਕਰੋੜ ਦਾ ਜਿਹੜਾ ਬਚਾਇਆ ਗਿਆ ਹੈ ਐਸਟੀਮੇਟ ਦੇ ਵਿੱਚੋਂ ਹੀ।
ਦੇਖੋ, ਲਗਭਗ 12 ਕਰੋੜ ਦੇ ਕਰੀਬ ਜਿਹੜਾ ਇਹਦਾ ਐਸਟੀਮੇਟ ਲੱਗਿਆ ਸੀਗਾ ਤੇ 10 ਕਰੋੜ 80 ਲੱਖ ਚ ਬਣ ਕੇ ਤਿਆਰ ਹੋਇਆਗਾ। ਪਹਿਲੀ ਵਾਰ ਹੋਇਆਗਾ ਕਿ ਜਿੰਨੇ ਦਾ ਐਸਟੀਮੇਟ ਲੱਗਿਆ ਸੀਗਾ ਉਹ ਤੋਂ ਘੱਟ ਪੈਸਿਆਂ 'ਚ ਬਿਲਡਿੰਗ ਤਿਆਰ ਹੋਈ ਆ, ਕਿਉਂਕਿ ਸਾਡੀ ਸਮੁੱਚੀ ਟੀਮ ਦਿੜਬਾ ਦੀ, ਸਾਰੇ ਅਸੀਂ ਸਾਡੇ ਸਾਥੀ ਜਿਹੜੇ ਨੇਗੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇਗੇ, ਕਦੇ ਕੋਈ ਵੀ ਕਿਸੇ ਗਲਤ ਕੰਮ 'ਚ ਇਨਵੋਲਵ ਨਹੀਂ ਹੈਗਾ। ਇਹੀ ਕਾਰਨ ਆ ਕਿ ਪੈਸੇ ਘੱਟ ਲੱਗੇ ਨੇ। ਪੁਰਾਣੀਆਂ ਸਰਕਾਰਾਂ 'ਚ ਕੀ ਹੁੰਦਾ ਸੀਗਾ, ਜੇ ਐਸਟੀਮੇਟ 10 ਕਰੋੜ ਦਾ ਲੱਗਿਆ ਤੇ ਜਦੋਂ ਤੱਕ ਬਿਲਡਿੰਗ ਬਣਦੀ ਸੀਗਾ ਐਸਟੀਮੇਟ ਵੱਧਦਾ ਵੱਧਦਾ 15 ਕਰੋੜ ਤੱਕ ਪਹੁੰਚ ਜਾਂਦਾ ਸੀਗਾ। ਸਾਡਾ ਐਸਟੀਮੇਟ ਘਟਿਆਗਾ, ਇਹ ਬਹੁਤ ਵੱਡੀ ਉਦਾਹਰਣ ਆ ਪੰਜਾਬ ਦੇ ਅੰਦਰ। ਸੋ ਅਸੀਂ ਬਹੁਤ ਸਾਰੇ ਜਿੱਥੇ ਵੀ ਕਿਤੇ ਪ੍ਰੋਜੈਕਟ ਚੱਲ ਰਹੇ ਨੇਗੇ, ਸੋ ਅਸੀਂ ਐਸਟੀਮੇਟ ਘਟਾਉਣੇ ਆਗੇ। ਪਹਿਲੀਆਂ ਸਰਕਾਰਾਂ 'ਚ ਐਸਟੀਮੇਟ ਵੱਧਦੇ ਹੁੰਦੇ ਸੀਗੇ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਕਿ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ ਹੈ।
ਸਟੇਡੀਅਮ ਹੀ ਬਣ ਰਿਹਾ ਜੀ, ਹੁਣ ਕੀ ਕਹਿਣਾ
ਜਿਹੜੇ ਲਾਇਸੈਂਸਡ ਜਿਹੜੇ ਅਰਜੀ ਨਵੀਸ ਨੇ ਜਾਂ ਵਸੀਕਾ ਨਵੀਸ ਨੇ ਸਰ, ਉਸੇ ਜਗ੍ਹਾ ਤੇ ਰਹਿਣਗੇ ਜਾਂ ਉਹ ਵੀ ਇੱਥੇ ਸ਼ਿਫਟ ਕੀਤੇ?
ਦੇਖੋ, ਅਸੀਂ ਸਾਰੇ ਉਹਨਾਂ ਅਰਜੀ ਨਵੀਸਾਂ ਨਾਲ ਮੀਟਿੰਗ ਕਰਾਂਗੇ, ਉਹਨਾਂ ਦਾ ਵੀ ਅੱਛਾ ਪ੍ਰਬੰਧ ਕਰਾਂਗੇ, ਕਿਉਂਕਿ ਉਹ ਵੀ ਪਾਰਟ ਐਂਡ ਪਾਰਸਲ ਨੇਗੇ ਇਸ ਬਿਲਡਿੰਗ ਦਾ। ਸਭ ਨੂੰ ਸਹੂਲਤ ਦੇਣੀ ਹੈ ਜਦੋਂ ਉਹ ਲੋਕਾਂ ਲੋਕਾਂ ਲਈ ਤੇ ਬਣੇ ਨੇਗੇ। ਸੋ ਬਿਲਕੁਲ ਉਹਨਾਂ ਦਾ ਮੀਟਿੰਗ ਕਰਕੇ ਇਸ ਮਸਲੇ ਨੂੰ ਜਿਹੜਾ ਹੈਗਾ ਅਸੀਂ ਇਹਦਾ ਵੀ ਜਲਦੀ ਹੱਲ ਕਰਾਂਗੇ, ਉਹਨਾਂ ਨੂੰ ਵੀ ਬਿਲਡਿੰਗ ਜਿਹੜੀ ਹੈ ਮੁਹੱਈਆ ਕਰਵਾਵਾਂਗੇ।
ਚੀਮਾ ਸਾਹਿਬ, ਸਟੇਡੀਅਮ ਦੀ ਗੱਲ ਕੀਤੀ ਗਈ ਹੈ, ਉਹ ਕਦੋਂ?
ਬਿਲਕੁਲ, ਬੜੀ ਜਲਦੀ ਜਿਹੜਾ ਇੰਡੋਰ ਸਟੇਡੀਅਮ ਦਾ ਨੀਂਹ ਪੱਥਰ ਲਈ ਰੱਖਣ ਦੇ ਲਈ ਮੈਂ ਅੱਜ ਹੀ ਮਾਨ ਸਾਹਿਬ ਨੂੰ ਸਟੇਜ ਤੋਂ ਰਿਕੁਐਸਟ ਕੀਤੀ ਆ ਕਿ ਇੱਕ ਕੰਪਲੈਕਸ ਦਾ ਨੀਂਹ ਪੱਥਰ ਰੱਖ ਕੇ ਜਾਓ, ਜਿੱਥੇ ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡ ਕੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੱਕ ਕੇ ਖੇਡਾਂ ਖੇਡਣਗੇ ਔਰ ਪੰਜਾਬ ਦਾ ਨਾਂ, ਹਲਕੇ ਦਿੜਬੇ ਦਾ ਨਾਂ ਚਮਕਾਉਣਗੇ, ਕਿਉਂਕਿ ਇੰਡੋਰ ਸਟੇਡੀਅਮ ਦੀ ਬਹੁਤ ਵੱਡੀ ਘਾਟ ਸੀਗੀ। ਪੁਰਾਣੀਆਂ ਸਰਕਾਰਾਂ ਨੇ ਕਈ ਵਾਰ ਕਿਹਾ, ਪਰ ਲੇਕਿਨ ਦਿੜਬੇ 'ਚ ਇੰਡੋਰ ਸਟੇਡੀਅਮ ਨਹੀਂ ਬਣਿਆ ਸੀ। ਪਹਿਲੀ ਵਾਰ ਆ ਕਿ ਦਿੜਬੇ ਸ਼ਹਿਰ ਦੇ ਅੰਦਰ ਇੰਡੋਰ ਸਟੇਡੀਅਮ ਬਣਨ ਜਾ ਰਿਹਾ। ਜਾ ਕੇ ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ ਸੀਗਾ, ਹੁਣ ਸਾਡੇ ਛੋਟੇ ਸ਼ਹਿਰ 'ਚ ਬਣਨ ਜਾ ਰਿਹਾ ਔਰ ਦਿੜਬਾ ਮੈਂ ਸਮਝਦਾ ਆਉਣ ਵਾਲੇ ਸਮੇਂ ਤੇ ਬੁਲੰਦੀਆਂ ਤੇ ਹੋਊਗਾ।
ਜਿਨ੍ਹਾਂ ਨੇ ਸਰ ਇਹ ਬਣਾਇਆ ਜੀ ਕੰਪਲੈਕਸ, ਕਿਸ ਤਰ੍ਹਾਂ ਦੀ ਕੰਪਨੀ ਹੈ ਸਰ? ਕਿੱਡੇ ਕੁ ਵੱਡੇ ਪ੍ਰੋਜੈਕਟ ਤਿਆਰ ਕਰਦੇ ਨੇ ਜੀ ਸਰ? ਬਹੁਤ ਘੱਟ ਸਮੇਂ 'ਚ ਤਿਆਰ ਕੀਤਾ ਜੀ?
ਦੇਖੋ, ਜਿਹੜੀ ਕੰਪਨੀ ਆ, ਬਹੁਤ ਵੱਡੀ ਕੰਪਨੀ ਆ, ਬੜੇ ਬੜੇ ਉਹਨਾਂ ਕੋਲੇ ਕੰਟਰੈਕਟ ਹੁੰਦੇ ਨੇ, ਪਰ ਲੇਕਿਨ ਉਹਨਾਂ ਨੇ ਬੜੇ ਥੋੜੇ ਸਮੇਂ 'ਚ ਤਿਆਰ ਕੀਤਾ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।